ਨੀ ਸੰਦੀਪ, ਛੇਤੀ ਰੋਟੀ ਪਾਣੀ ਕਰ, ਤੂੰ ਜਿੱਲਿਆਂ ਵਾਂਗ ਰੋਟੀ ਪਾਣੀ ਕਰਨ ਡਈ, ਮੇਰੀ ਕੁੜੀ ਨੇ ਆਣਾ ਈ ਓ। ਨੀ ਮੇਰੀ ਅੱਜ ਕੁੜੀ ਆਣ ਡਈ ਆ ਤੇ ਵੇਖ ਲੋ, ਇਹਨੂੰ ਕੋਈ ਨਹੀਂ ਹੈਗਾ ਵੀ ਛੇਤੀ ਛੇਤੀ ਮੈਂ ਕੋਈ ਕੰਮ ਕਰਾਂ। ਹਾਏ ਨੀ ਅੱਜ ਮੇਰੀ ਕੁੜੀ ਨੇ ਆਣਾ ਈ ਓ। ਲੈ ਮੇਰੀ ਕੁੜੀ ਆਣ ਡਈ, ਛੇਤੀ ਕਰ ਲੈ ਕੰਮ। ਤੂੰ ਅੜੀਏ ਜਿੱਲਿਆਂ ਵਾਂਗ ਕੰਮ ਕਰਨ ਡਈ, ਰੋਟੀ ਪਾਣੀ ਕਰ ਲਿਆ ਆ, ਸਾਰਾ ਕੁਝ ਕਰ ਲਾ।
ਲੱਗੀ ਲੱਗੀ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਕੰਮ ਮੈਂ ਉਹ ਸਾਰਾ ਹੀ ਕਰ ਲੈਣਾ ਵਾ। ਰੋਟੀ ਪਾਣੀ ਬਣਾਉਣ ਡਈ ਆ।
ਚਲ ਠੀਕ ਹੈ, ਵਧੀਆ ਕੀਤਾ ਈ, ਛੇਤੀ ਕਰ ਲਾ।
ਵੇਖਾਂ ਇਹਦੀ ਕੁੜੀ ਆਉਣ ਲੱਗੀ ਕਿ ਕਿਤੇ ਤੂਫਾਨ ਆਉਣ ਲੱਗਾ ਵਾ। ਸਵੇਰ ਦਾ ਕਿਤੇ ਇਹਨੇ ਕਿਤੇ ਸਾਡੇ ਪੈਰ ਨਹੀਂ ਜ਼ਮੀਨ ਨਾਲ ਲੱਗਣ ਦਿੱਤੇ। ਅਜੇ ਤੇ ਕਿਤੇ ਸਾਲੀ ਬੱਧੀ ਆਉਂਦੀ ਆ, ਜਾਂ ਕਿਤੇ ਉਦਾਂ ਆਵੇ, ਕਿਤੇ ਨਿੱਤ ਆਵੇ ਤੇ ਕਿਤੇ ਸਾਨੂੰ ਤੇ ਇਹ ਕਿਤੇ ਟਿਕਣ ਹੀ ਨਾ ਦਵੇ ਕਿਤੇ। ਪਤਾ ਨਹੀਂ ਕੀ ਕਰਦੀ ਫਿਰਦੀ ਸਵੇਰ ਦੀ ਕਿਤੇ। ਮੈਂ ਕੰਮ ਕਰ ਲਾਂ।
ਨੀ ਕੀ ਤੂੰ ਬੁੜ ਬੁੜ ਲਾਈ ਆ? ਇੰਨੇ ਤੇਰੇ ਹੱਥ ਨਹੀਂ ਚੱਲਦੇ ਜਿੰਨੀ ਤੇਰੀ ਜ਼ਬਾਨ ਚੱਲਣ ਡਈ ਆ।
ਮੰਮੀ, ਕਰਨ ਡਈ ਆ ਮੈਂ, ਛੇਤੀ ਛੇਤੀ ਕਰਨ ਡਈ ਆ, ਕੰਮ ਸਾਰਾ ਹੋ ਚੱਲਿਆ ਬਸ, ਤੁਸੀਂ ਟੈਨਸ਼ਨ ਨਾ ਲਓ।
ਕੁੜੀ ਮੇਰੀ ਆਣ ਡਈ ਆ, ਤੈਨੂੰ ਤੇ ਮਾਸਾ ਨਹੀਂ ਫਿਕਰ ਹੈਗਾ।
ਮੰਮੀ, ਸਭ ਕੁਝ ਮੈਂ ਬਣਾ ਲਿਆ ਵਾ, ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਕੁੜੀ ਨੂੰ ਰੋਟੀ ਪਾਣੀ ਖਵਾ ਕੇ ਭੇਜਾਂਗੇ। ਕਿਤੇ ਬੁੜੀ ਦੇ ਇੰਨੇ ਕੰਨ ਤੇਜ਼ ਆ, ਕੋਈ ਹਿਸਾਬ ਹੀ ਨਹੀਂ ਕਿਤੇ, ਕੋਈ ਨਹੀਂ ਹਾਲ ਇਹਦਾ ਤੇ।
ਜਾਪਦੀ ਵੀ ਪ੍ਰਾਹੁਣੇ ਆ ਹੀ ਗਏ ਆ। ਮੇਰੀ ਧੀ ਆ ਗਈ। ਹਾਂ, ਮੇਰੀ ਧੀ ਆ ਗਈ ਆ।
ਮੰਮੀ, ਸਤਿ ਸ਼੍ਰੀ ਅਕਾਲ।
ਹਾਏ ਨੀ ਮੈਨੂੰ ਬੜਾ ਹੀ ਚਾਅ ਚੜਿਆ, ਮੇਰੀ ਧੀ ਆਈ ਆ। ਸ਼ੁਕਰ ਆ ਕਿਤੇ ਤੂੰ ਵੀ ਆਈ ਐ। ਹੋਰ?
ਮੈਂ ਦਿਲ ਕੱਢ ਹੀ ਲਿਆ ਮੈਂ।
ਹੋਰ ਠੀਕ ਠਾਕ ਸਾਰੇ?
ਹਾਂ, ਤਾਂ ਸਭ ਠੀਕ ਠਾਕ ਆ।
ਜਵਾਈ ਮੇਰਾ?
ਉਹਨਾਂ ਨੂੰ ਕੰਮ ਆ ਗਿਆ ਸੀ ਤੇ ਫਿਰ ਇਸ ਕਰਕੇ ਉਹਨਾਂ ਨੇ ਆਉਣਾ ਹੀ ਨਾਲ, ਕੰਮ ਪੈ ਗਿਆ ਉਹਨਾਂ ਨੂੰ ਤੇ ਕਹਿੰਦੇ ਮੈਂ ਕੱਲ ਨੂੰ ਆ ਜਾਊਂਗਾ।
ਅੱਛਾ, ਉਹ ਕਿਉਂ ਨਹੀਂ ਆਏ? ਚੱਲ ਚੰਗ, ਚੱਲ ਬਹੁਤ ਵਧੀਆ, ਕਿਤੇ ਮੈਨੂੰ ਬੜਾ ਹੀ ਚਾਅ ਚੜਿਆ ਮੇਰੀ ਧੀ ਆਈ ਆ। ਚੱਲ ਆ ਜਾ ਪੁੱਤ, ਅੰਦਰ ਚੱਲ ਚੱਲੀਏ।
ਨਹੀਂ ਮੰਮੀ, ਇੱਥੇ ਬਹਿ ਜਾਂਦੇ ਆ, ਇੱਥੇ ਆ ਜਾਓ।
ਚੱਲ। ਹੋਰ ਠੀਕ ਠਾਕ ਹੈ ਨਾ?
ਵਧੀਆ ਵਧੀਆ।
ਆਹ ਨਿਆਣੇ ਕੱਲ ਪਰਸੋਂ ਦੇ ਆ, ਪਤਾ ਲੱਗਾ ਵੀ ਭੂਈ ਨੇ ਆਣਾ ਆ ਤੇ ਨਿਆਣੇ ਕਿਤੇ ਭੂਈ ਭੂਈ ਕਰਦੇ ਫਿਰਦੇ ਆ।
ਆ ਸੰਤਰੇ ਨਿਆਣਿਆਂ ਵਾਸਤੇ। ਮੈਂ ਤਾਂ ਅੱਗੇ ਕਹਿਣੀ ਸੀ, ਬੜਾ ਹੀ ਦਿਲ ਕਰਨ ਦਿਆ ਸੀ ਜਾਣ ਨੂੰ। ਮੰਮੀ ਆ ਹੀ ਨਹੀਂ ਹੁੰਦਾ, ਕੋਈ ਨਾ ਕੋਈ ਵਿੱਚ ਕੰਮ ਪੈ ਜਾਂਦਾ ਸੀ।
ਨਾ ਨਾ ਪੁੱਤ, ਮੈਨੂੰ ਬੜਾ ਹੀ ਚਾਅ ਚੜਿਆ, ਸ਼ੁਕਰ ਆ ਕਿਤੇ ਤੂੰ ਵੀ ਆਈ ਐ। ਹਾਂ, ਹੁਣ 2-4 ਦਿਨ ਰਹਿਣਾ ਆ ਇੱਥੇ।
ਹਾਂ, 2-4 ਦਿਨ ਵਾਸਤੇ ਹੀ ਆਈ ਆ, ਪਰ ਕਿੱਥੇ ਇੰਨੀ ਵੀ ਨਹੀਂ ਦਿੰਦੇ ਛੁੱਟੀ।
ਚੱਲ ਵਧੀਆ।
ਕਹਿੰਦੇ ਸੀ ਸਵੇਰੇ ਜਾਏ ਤੇ ਸ਼ਾਮਾਂ ਨੂੰ ਵਾਪਸ ਆ ਜਿਓ। ਮਸਾਂ ਹੀ ਇਹ ਟਾਈਮ ਕੱਢਿਆ ਆਉਂਦਾ।
ਚੱਲ ਕੋਈ ਨੀ ਪੁੱਤ, ਬਹਿ ਜਾ ਪੁੱਤ, ਸਿੱਧੀ ਹੋ ਕੇ ਚੱਪਲ ਲਾ ਲਾ।
ਭਾਬੀ ਆਏ। ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਦੀ, ਸਤਿ ਸ੍ਰੀ ਅਕਾਲ। ਠੀਕ ਠਾਕ?
ਹਾਂਜੀ, ਵਧੀਆ।
ਚੱਲ ਮਨਦੀਪ, ਪਾਣੀ ਲੈ ਕੇ ਆ।
ਲੈ ਕੇ ਆਉਣੀ ਮੰਮੀ ਕੋਈ।
ਮੰਮੀ, ਬੱਚੇ ਕਿੱਥੇ ਆ? ਦਿਖਣ ਨਹੀਂ ਦੇ।
ਪੁੱਤ, ਉਹ ਸਕੂਲ ਗਏ ਆ।
ਹੋ, ਛੁੱਟੀ ਕਰਾ ਲੈਣੀ ਉਹਨਾਂ ਦੀ ਅੱਜ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਤੂੰ ਰਹਿਣਾ ਹੀ ਆ ਦੋ ਚਾਰ ਦਿਨ।
ਤਾਂ ਰਹਿਣਾ ਤੇ ਹੈ ਵਾ, ਫਿਰ ਵੀ ਜਿਹੜਾ ਆਉਂਦੇ ਆ ਨਿਆਣਿਆਂ ਨੇ ਭੱਜ ਕੇ ਮਿਲਣ ਆਉਣਾ, ਚਾਅ ਚੜ ਜਾਂਦਾ।
ਆਹੋ। ਕੋਈ ਗੱਲ ਨਹੀਂ ਪੁੱਤ, ਉਹਨਾਂ ਨੇ ਆ ਜਾਣਾ, ਕੋਈ ਗੱਲ ਨਹੀਂ।
ਤਾਂ ਹੋ ਜਾ।
ਹੋਰ ਦੱਸ, ਠੀਕ ਠਾਕ?
ਸਾਰੇ ਠੀਕ ਠਾਕ ਆ।
ਹੋਰ ਤੇਰੀ ਸੱਸ ਠੀਕ ਠਾਕ ਹੈ ਨਾ?
ਸੱਸ ਵੀ ਠੀਕ ਠਾਕ ਆ।
ਚੱਲ ਬਹੁਤ ਸੋਹਣਾ। ਹੁਣ ਚਾਹ ਬਣਾ ਲਾ ਕੁੜੀ ਵਾਸਤੇ।
ਬਣਾਉਣੀ।
ਮੰਮੀ, ਭਾਬੀ ਨੂੰ ਕੀ ਹੋਇਆ ਵਾ? ਮੂੰਹ ਬੜਾ ਢਿੱਲਾ ਛੱਡਿਆ ਨੇ।
ਉਹ ਏਦਾਂ ਹੀ ਰਹਿੰਦੀ ਹੁੰਦੀ ਹੈ, ਤੂੰ ਟੈਨਸ਼ਨ ਨਾ ਲੈ, ਤੂੰ ਆਰਾਮ ਕਰਕੇ ਖਾ ਪੀ, ਚੁੱਪ ਕਰਕੇ ਬਹਿ, ਤੈਨੂੰ ਕੋਈ ਲੋੜ ਨਹੀਂ ਟੈਨਸ਼ਨ ਲੈਣ ਦੀ, ਉਹਦਾ ਸੁਭਾਅ ਹੀ ਏਦਾਂ ਦਾ।
ਹੋਰ ਸੁਣਾਓ, ਡੈਡੀ ਕਿੱਥੇ ਗਏ ਨੇ?
ਡੈਡੀ ਕੰਮ ਤੇ ਗਏ ਪੁੱਤ।
ਅੱਛਾ, ਆਇਆ ਵੀਰ ਦਾ ਫੋਨ?
ਹਾਂਜੀ, ਠੀਕ ਠਾਕ ਵੀਰ ਤੇਰੇ ਵੀ।
ਅੱਛਾ।
ਹੋਰ ਤੂੰ ਦੱਸ ਆਪਣਾ, ਤੂੰ ਬਿਲਕੁਲ ਠੀਕ ਠਾਕ ਹੈ ਨਾ?
ਹਾਂ, ਮੈਂ ਬਿਲਕੁਲ ਠੀਕ।
ਮੈਨੂੰ ਤੇ ਪੁੱਤ ਬੜਾ ਹੀ ਚਾਅ ਚੜਿਆ ਕਿਤੇ ਤੂੰ ਮੇਰੀ ਧੀ ਆਈ ਐ, ਕਿਤੇ ਹੁਣ 4-5 ਦਿਨ ਰਹਿਣਾ ਆ ਤੂੰ। ਅੱਛਾ।
ਮੰਮੀ, ਮੈਂ ਤੇ ਕਿੱਥੇ, ਮੈਂ ਤੇ 4-5 ਦਿਨ ਕਿਹਾ ਸੀ ਮੈਂ ਰਹਿ ਕੇ ਆਉਣਾ ਵਾ, ਪਰ ਨਾ, ਘਰ ਤੇ ਕਹਿੰਦੇ ਸੀ ਸਵੇਰੇ ਜਾਓ ਤੇ ਸ਼ਾਮਾਂ ਨੂੰ ਆ ਜਾਓ ਵਾਪਸ। ਫਿਰ ਵੀ ਚੱਲ ਇੱਕ ਦੋ ਦਿਨ ਵਾਸਤੇ ਕਹਿ ਕੇ ਆਈ ਆ। ਤੁਹਾਨੂੰ ਪਤਾ ਨਨਾਣ ਮੇਰੀ ਘਰ ਹੈ ਨਹੀਂ ਸੀ, ਤਾਂ ਕਰਕੇ ਚੋਰੀਆਂ ਆਏ ਆ। ਜੇ ਕਿਤੇ ਉਹ ਹੁੰਦੀ ਤੇ ਉਹਨੇ ਤੇ ਆਉਣ ਨਹੀਂ ਸੀ ਦੇਣਾ, ਉਹਦੀਆਂ ਮੀਟਿੰਗਾਂ ਚੱਲਣ ਦੀਆਂ ਸੀ। ਫਿਰ ਮੈਂ ਹਾਰ ਕੇ ਮੰਮੀ ਨਾਲ ਸਲਾਹ ਕੀਤੀ ਤੇ ਮੰਮੀ ਕਹਿੰਦੀ ਕੋਈ ਨਹੀਂ, ਤੂੰ ਚੁੱਪ ਕਰਕੇ ਜਾ, ਜਿੱਦਣ ਨੂੰ ਤੂੰ ਆਉਣਾ ਵਾ ਤੇ ਜੇ ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਆ ਗਈ ਨਾ ਤੇ ਮੈਂ ਕੰਮ ਸੰਭਾਲ ਲੂੰਗੀ। ਤੇ ਫਿਰ ਮੈਂ ਤਾਂ ਕਰਕੇ ਨਿਕਲ ਆਈ। ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਚੱਲੀਏ, ਤੇ ਕਹਿੰਦੇ ਮੈਨੂੰ ਕੰਮ ਸਵੇਰੇ ਜਿੰਨਾ ਕੋਈ ਜ਼ਰੂਰੀ ਕੰਮ ਪੈ ਗਿਆ ਇਹਨਾਂ ਨੂੰ, ਤੇ ਵੱਡਾ ਸੀ ਕੰਮ, ਤੇ ਕਹਿੰਦੇ ਚੱਲ ਮੈਂ ਕੱਢ ਲਵਾਂ ਤੇ ਤੂੰ ਅੱਜ ਜਾ। ਚੜਾ ਕੇ ਗਏ ਮੈਨੂੰ ਬੱਸ ਤੇ, ਜਿਹੜੀ 2 ਵਜੇ ਵਾਲੀ ਬੱਸ ਨਾ, ਉੱਥੇ ਚੜਾ ਕੇ ਗਏ ਆ।
ਅੱਛਾ ਅੱਛਾ।
ਤੇ ਹੁਣ ਉਹ ਕਹਿੰਦੇ ਸੀ ਮੈਂ ਕੱਲ ਨੂੰ ਲੈਣ ਵਾਸਤੇ ਆਉਂਗਾ, ਨਾਲੇ ਇੱਕ ਦਿਨ ਰਹਿਣਗੇ ਉਹ ਵੀ ਨਾਲ।
ਚੱਲ ਕੋਈ ਗੱਲ ਨਹੀਂ ਪੁੱਤ। ਚੱਲ ਭੈਣ ਜੀ ਦਾ ਇੰਨਾ ਹੀ ਬਹੁਤ ਧੰਨਵਾਦ ਹੈ ਜਿਹੜੀ ਭੈਣ ਜੀ ਨੇ ਤੈਨੂੰ ਭੇਜ ਦਿੱਤਾ।
ਆਹੋ।
ਰਹੀ ਗੱਲ ਨਨਾਣ ਦੀ, ਨਨਾਣਾਂ ਏਦਾਂ ਹੀ ਕਰਦੀਆਂ ਹੁੰਦੀਆਂ ਆ, ਜੇ ਚੰਗੀ ਹੁੰਦੀ ਤੇ ਸਹੁਰੇ ਨਾ ਰਹਿੰਦੀ, ਤੇ ਉਹਦੇ ਤੇ ਨੱਕ 'ਚ ਦਮ ਦਿੱਤਾ ਉਹਨੇ।
ਆਹੋ, ਸਹੀ ਗੱਲ ਆ ਮੰਮੀ, ਸੱਚ ਹੀ ਕਹਿੰਦੇ ਤੁਸੀਂ, ਝੂਠ ਨਹੀਂ ਕਹਿੰਦੇ। ਆ ਕਹਿੰਦੇ ਹੁੰਦੇ ਆ ਸਹੁਰਿਆਂ ਦੀ ਗੱਲ ਕਦੀ ਜਾ ਕੇ ਪੇਕੇ ਨਾ ਦੱਸੋ, ਪਰ ਫਿਰ ਵੀ ਆਖੀਦਾ ਵਾ ਕੀ ਦੱਸਣੀ ਕੀ ਦੱਸਣੀ ਆ, ਪਰ ਤੁਹਾਡੇ ਤੋਂ ਕਾਹਦਾ ਮੰਮੀ ਓਹਲਾ ਵਾ। ਆ ਪਤਾ ਹੀ ਆ ਤੁਹਾਨੂੰ ਆ ਕਿੰਨਾ ਤੁਸੀਂ ਲੈ ਕੇ ਗਏ, ਬਣ ਬਣ ਕੇ ਗਏ, ਸਾਰਿਆਂ ਦੇ ਕੱਪੜੇ ਵਗੈਰਾ ਲੈ ਕੇ ਗਏ, ਅਗਲੀ ਦੇ ਨੱਕ ਤੇ ਨਹੀਂ ਚੜਿਆ, ਉਸੇ ਵੇਲੇ ਸੂਟ ਫੜ ਕੇ ਬੁੜ ਬੁੜ ਡੈ ਪਈ ਕਰਨ। ਆ ਤੁਸੀਂ ਤੇ ਨਹੀਂ ਸੁਣਿਆ, ਮੈਂ ਸਾਰਾ ਹੀ ਵੇਖਿਆ ਸੁਣਿਆ। ਤੇ ਮੁੜ ਕੇ ਕਹਿੰਦੀ ਤੇਰੇ ਕੰਨ ਬੜੇ ਤਿੱਖੇ ਆ। ਨਾਲੇ ਇਹਨਾਂ ਨੂੰ ਮੰਮੀ ਦੋ ਦੋ ਨਾਲੇ ਚੋਪੜੀਆਂ। ਇਹ ਨਹੀਂ ਕਹਿੰਦੇ ਕਿ ਸਾਡੇ ਵਾਸਤੇ ਕੋਈ ਚਾਅ ਨਾ ਕੋਈ ਲੈ ਕੇ ਆਇਆ ਵਾ। ਇਹ ਵੀ ਬੜਾ ਉਹਨਾਂ ਨੇ ਬੰਨਿਆ ਗੁੱਡਾ ਕਿ ਗੁਰਮੀਤ ਦਾ ਸੂਟ ਨਹੀਂ ਲਿਆਂਦਾ। ਆ ਗੁਰਮੀਤ ਦੀ ਮਾਂ ਕਿੰਨਾ ਘੁੰਮਦੀ ਆ, ਉਹ ਲਿਆਉਣ ਦੀ ਗੱਲ ਦੂਰ, ਉਹ ਤਾਂ ਵੜਦੀ ਵੀ ਨਹੀਂ। ਉਹਨੇ ਤਾਂ ਕਦੀ ਇਹ ਵੀ ਨਹੀਂ ਕਿਹਾ ਵੀ ਮੇਰੀ ਧੀ ਉੱਥੇ ਦੁਖੀ ਆ ਸੁਖੀ ਆ, ਮੈਂ ਕਦੀ ਜਾ ਕੇ ਪਤਾ ਲੈ ਕੇ ਆਵਾਂ। ਨਾ, ਕਦੀ ਵੜੇ ਹੀ ਨਹੀਂ ਆ।
ਮੈਂ ਤਾਂ ਉਦੋਂ ਹੀ ਵੇਖ ਲਿਆ ਸੀ ਤੇਰੀ ਨਨਾਣ ਨੂੰ, ਨਨਾਣ ਤੇਰੀ ਉਦੋਂ ਹੀ ਮੂੰਹ ਸਿਰ ਵੱਟਦੀ ਸੀ, ਪਰ ਮੈਂ ਚੁੱਪ ਹੀ ਰਹੀ ਆ।
ਵੱਟਦੀ ਤੇ ਵੱਟਦੀ ਰਹੇ, ਵੱਟਦੀ ਤੇ ਵੱਟਦੀ ਰਹੇ, ਇਹਦਾ ਇਹੋ ਹੀ ਹਾਲ ਵਾ। ਭਾਵੇਂ ਇਹਨਾਂ ਨੂੰ ਥੋੜਾ ਦੇ ਦਿਓ, ਬਹੁਤਾ ਦੇ ਦਿਓ, ਚੰਗਾ ਦੇ ਦਿਓ, ਮਾੜਾ ਦੇ ਦਿਓ, ਮੂੰਹ ਨਾਲ ਵੱਟਣੇ ਹੀ ਵੱਟਣੇ ਆ।
ਵੱਡੀ ਭਰਜਾਈ ਨਾਲ ਜ਼ਿਆਦਾ ਕਰਦੀ ਆ। ਮੈਂ ਤਾਂ ਉਦੋਂ ਹੀ ਵੇਖ ਲਿਆ ਸੀ ਤੇਰੀ ਨਨਾਣ ਨੂੰ, ਜਦੋਂ ਆਪਣੀ ਭਰਜਾਈ ਵੱਲ ਵੇਖਦੀ ਸੀ ਤੇ ਨਾਲੇ ਸੂਟਾਂ ਵੱਲ ਵੇਖਦੀ ਸੀ।
ਆਹ ਮੰਮੀ, ਹੈ ਤੇ ਇਦਾਂ ਹੀ ਆ, ਕਰਦੀ ਤੇ ਵੈਸੇ ਸਾਰਿਆਂ ਨਾਲ ਹੀ ਇਦਾਂ ਵਾ, ਵਿੱਚੇ ਸੈਂਟੀਮੈਂਟਲ ਜੀ ਹੋ ਜਾਂਦੀ ਆ, ਆਪਣੀ ਰੋਂਦੀ ਆ, ਜੋ ਉਹਦਾ ਦਿਲ ਕਰੇ ਉਹਨੇ ਉਹੋ ਹੀ ਕਰਨਾ ਵਾ, ਬਸ ਉਹਨੇ ਆਪਣਾ ਰੋਬ ਰੱਖਣਾ। ਮੰਮੀ, ਤੁਹਾਨੂੰ ਤੇ ਪਤਾ ਹੀ ਆ ਮੈਂ ਇੱਥੇ ਕਿੰਨਾ ਸੌਂਦੀ ਹੁੰਦੀ ਸੀ, ਆਦਤ ਮੇਰੀ ਹਜੇ ਵੀ ਨਹੀਂ ਗਈ। ਉਹ ਕੰਮ ਕਰਦੀ ਹੌਲੀ ਹੌਲੀ, ਮੈਂ ਕੰਮ ਕਰਦੀ ਆ ਤੇਜ਼, ਫਟਾਫਟ ਕਰਕੇ ਵਿਹਲੀ ਹੋ ਜਾਂਦੀ ਆ ਤੇ ਆਖੀਦਾ ਵਾ ਘੜੀ ਸੌ ਲਓ। ਬਸ ਜੇ ਕਿਤੇ ਟਾਈਮ ਨਾਲ ਦੀ ਛੁੱਟੀ ਹੋ ਗਈ ਸਕੂਲੋਂ, ਉਹ ਭੰਬੀਰੀ ਮੇਰੀ ਘਮਾਉਂਦੀ ਹੈ ਨਾ ਤੇ ਕੋਈ ਕਹਿਣ ਦੀ ਗੱਲ ਹੀ ਨਹੀਂ ਆ। ਮੈਂ ਤੇ ਸੱਤ ਸ਼ੁਕਰ ਕਰਦੀ ਆ ਕਿ ਸਕੂਲੇ ਦੇ 2 ਘੰਟੇ ਵੱਧ ਲੱਗ ਜਾਣ, ਪਰ ਨਾ, ਟਾਈਮ ਨਾਲ ਆ ਜਾਂਦੀ ਆ। ਮੇਰੀ ਤੇ ਮੰਮੀ ਨੀਂਦ ਹਰਾਮ ਕੀਤੀ। ਮੈਂ ਹੁਣ ਇੱਥੇ 2 ਦਿਨ ਰਹਿਣਾ ਜੇ ਤੇ ਰੱਜ ਕੇ ਸੋਣਾ ਜੇ ਘੜੀ।
ਕੋਈ ਗੱਲ ਨਹੀਂ ਪੁੱਤ, ਤੇਰਾ ਘਰ ਆ, ਤੂੰ ਜਿੱਦਾਂ ਮਰਜ਼ੀ ਸੌਂ, ਕੋਈ ਗੱਲ ਨਹੀਂ, 4-5 ਦਿਨ ਰਹਿ ਪਾਏ, ਤੈਨੂੰ ਕੋਈ ਲੋੜ ਨਹੀਂ ਕਿ ਹਜੇ ਜਾਣ ਦੀ ਸਹੁਰੇ।
ਹਾਂ। ਭਾਬੀ, ਇਹ ਸੰਤਰੇ ਲੈ ਜਾਓ। ਮੈਂ ਕਿਹਾ ਸੀ ਰਾਹ 'ਚ ਹੋਰ ਕੋਈ ਦੁਕਾਨ ਨਹੀਂ ਤੇ ਸੰਤਰੇ ਵਾਲੀ ਰੇਹੜੀ ਲੱਗੀ, ਮੈਂ ਚੱਲ ਨਿਆਣਿਆਂ ਵਾਸਤੇ ਸੰਤਰੇ ਲੈ ਜਾ, ਨਿਆਣੇ ਉਡੀਕਦੇ ਹੋਣੇ ਆ।
ਚੱਲ ਕੋਈ ਨਹੀਂ ਪੁੱਤ, ਫਿਰ ਕੀ ਆ, ਸੰਤਰੇ ਲੈਣ ਦੇ ਆ ਤੇ।
ਦੱਸ, ਠੰਡ ਵਿੱਚ ਸੰਤਰੇ ਚੁੱਕ ਲਿਆਈ ਆ। ਕਿੰਨੇ ਚਿਰ ਪਿੱਛੋਂ ਸਾਲੀ ਬੱਧੀ ਕਿਤੇ ਤੂੰ ਆਈ ਆ, ਚੱਜ ਸਵਾਦ ਦਾ ਕਿਤੇ ਫਲ ਲਿਆ, ਕੋਈ ਡਰੈਗਨ ਲਿਆ, ਕੋਈ ਸੇਬ ਕੇਲੇ ਲੈ ਕੇ ਆ। ਨਿਆਣੇ ਦੱਸ ਸੰਤਰੇ ਖਵਾ ਕੇ ਮੈਂ ਠੰਡ ਲਵਾਉਣੀ ਆ? ਉਹ ਨਹੀਂ ਹਾਲ ਇਹਦਾ ਵੀ।
ਮੰਮੀ, ਭਾਬੀ ਕੀ ਬੁੜਬੁੜ ਕਰਨ ਦੀ ਆ?
ਨਹੀਂ ਛੱਡ ਉਹਦੀ ਗੱਲ, ਉਹਦੀ ਆਦਤ ਹੀ ਬੜਬੜ ਕਰਨ ਦੀ ਹੈ। ਉਹਨੂੰ ਆਪਣਿਆਂ ਦਾ ਚਾਅ ਚੜਦਾ, ਮੇਰਿਆਂ ਦਾ ਨਹੀਂ ਉਹ ਚਾਅ ਚੜਦਾ ਹੁੰਦਾ ਉਹਨੂੰ।
ਚੱਲ ਕੋਈ ਨਾ।
ਚੱਲ ਚੱਲੀਏ ਅਸੀਂ ਅੰਦਰ, ਉਹ ਐਵੇਂ ਗੱਲਾਂ ਸੁਣਦੀ ਰਹਿੰਦੀ ਆ।
ਚੱਲ।
ਨੀ ਕੁੜੀਏ, ਚਾਹ ਧਰੀ ਆ ਕਿ ਮਾਂਹ ਧਰੇ ਆ? ਅਜੇ ਤੱਕ ਬਣੀ ਨਹੀਂ ਚਾਹ।
ਲੈ ਕੇ ਆਉਣੀ ਮੰਮੀ, ਬੈਠੋ ਤੁਸੀਂ ਅੰਦਰ।
ਇਹਨੇ ਥੋੜਾ ਕਹਿਣਾ ਸੀ ਅੰਦਰ ਜਾ। ਦੱਸਾਂ ਮੈਂ ਤੈਨੂੰ, ਇੱਕ ਵਾਰੀ ਕੰਮ ਕਰ ਜੇ ਮੁੜ ਕੇ ਅੰਦਰ ਵੜ ਜਾਣ, ਮੁੜ ਕੇ ਨਿਕਲਦਾ ਨਾਂ ਨਹੀਂ ਲੈਂਦੀ।
ਸ਼ੁਰੂ ਤੋਂ ਮੰਮੀ ਭਾਬੀ ਜਿੱਲੀ ਜੀ ਰਹੀ ਆ, ਕੰਮ ਕਰਨ ਨੂੰ ਘੱਟ ਹੀ ਆ। ਅੱਗੇ ਤੇ ਮੈਂ ਹੀ ਕਰ ਦਿੰਦੀ ਹੁੰਦੀ ਸੀ ਨਾਲ, ਤੇ ਹੁਣ ਤੇ ਮੈਂ ਕਿਹਾ ਸੀ ਵੀ ਚੱਲ ਸੁਧਰ ਗਈ ਹੋਊਗੀ, ਤੇ ਪਰ ਇਹਦਾ ਕੋਈ ਹਾਲ ਨਹੀਂ ਆ, ਇਹ 'ਚ ਕੋਈ ਆਇਆ ਨਹੀਂ ਹੈਗਾ ਸੁਧਾਰ।
ਇਹ ਤਾਂ ਮੈਂ ਇਹਨੂੰ ਸਵੇਰ ਦਾ ਠਾਲਿਆ ਵੀ ਤੇਰੀ ਨਨਾਣ ਨੇ ਆਉਣਾ ਤੇ ਤਾਂ ਕਰਕੇ ਲੱਗੀ ਆ ਕੰਮ ਕਰਨ, ਨਹੀਂ ਤੇ ਕਿੱਥੇ ਕੰਮ ਕਰਦੀ, ਤੈਨੂੰ ਪਤਾ ਹੀ ਹੈ ਇਹਦਾ।
ਚੱਲ ਕੋਈ ਨਹੀਂ ਮੰਮੀ, ਮੈਂ 2 ਦਿਨ ਰਹਿਣਾ ਵਾ, ਚਾਹ ਪਾਣੀ ਪੀਏ ਘੜੀ, ਮੈਂ 2 ਦਿਨ ਰੱਜ ਕੇ ਸੌਣਾ ਵਾ, ਮੁੜ ਕੇ ਮੈਂ ਚੱਲ ਜਾਣਾ ਵਾ, ਜੋ ਮਰਜ਼ੀ ਕਰਦੀ ਫਿਰੇ, ਕਰੇ ਨਾ ਕਰੇ, ਕਿ ਨਹੀਂ?
ਤੈਨੂੰ ਨਹੀਂ ਹੋ ਪਤਾ ਇਹਦਾ, ਇਹ ਬਹੁਤ ਕੰਮਚੋਰ ਜਨਾਨੀ ਹੈ।
ਚੱਲ ਕੋਈ ਗੱਲ ਨਹੀਂ, ਤੁਸੀਂ ਬਣਾ ਲਓ ਰੋਟੀ ਪਾਣੀ ਉੱਠ ਕੇ ਨਾਲ, ਕੋਈ ਗੱਲ ਨਹੀਂ।
ਨਹੀਂ, ਰੋਟੀ ਪਾਣੀ ਤੇ ਚੱਲ ਮੈਂ ਬਣਾ ਲੂੰਗੀ, ਪਰ ਇਹਦਾ ਤੇ ਫਰਜ਼ ਬਣਦਾ ਨਾ, ਇਹ ਨੂੰਹਾਂ ਤੇ ਹੀ ਹੈ, ਇਹ ਕਿਹੜੀ ਪੇਕੇ ਆਏ ਲੋਹੜੀ ਲੈ ਕੇ, ਕਿਤੇ ਡੋਡੀਆਂ ਤੇ ਰਿਓੜੀਆਂ ਦੇ ਕੇ, ਕਿਤੇ 10 ਰੁਪਈਏ ਨਹੀਂ ਸਰੇ, ਕਿਤੇ ਸੂਟ ਨਹੀਂ ਸਰਿਆ, ਤੇ ਵੇਖ ਲੈ ਮੈਂ ਤੇਰੇ ਕੋਲ ਬੈਗ ਭਰ ਕੇ ਖੜਿਆ।
ਚੱਲ ਕੋਈ ਨਹੀਂ ਮੰਮੀ, ਸਾਡੇ ਘਰ ਪਰਮਾਤਮਾ ਦਾ ਦਿੱਤਾ ਸਾਰਾ ਕੁਝ ਹੀ ਆ। ਚੱਲ ਕੋਈ ਨਹੀਂ, ਨਹੀਂ ਲਿਆਏ ਤੇ ਫੇਰ ਕੀ ਆ? ਇੱਥੇ ਕਿਹੜਾ ਗਾੜੀ ਪੇਕਿਆਂ ਦੇ ਪਾਉਂਦੀ ਆ, ਸਾਡੇ ਹੀ ਪਾਉਂਦੀ ਆ।
ਆਕੜ ਵੇਖ ਲੈ ਕਿੰਨੀ ਆ ਇਹਦੀ।
ਕੋਈ ਗੱਲ ਨਹੀਂ, ਇਹ ਦਿਮਾਗ ਹੀ ਚਾਹੀਦਾ ਵਾ ਬੰਦੇ ਦਾ ਆਪਣਾ ਵੀ ਜਿੱਥੇ ਮੈਂ ਰਹਿਣਾ ਸਹਿਣਾ ਵਾ, ਜਿੱਥੇ ਦਾ ਖਾਣਾ ਪੀਣਾ ਵਾ, ਉੱਥੇ ਆਕੜ ਕਰੇ ਬੰਦਾ, ਚੰਗਾ ਜਿਹਾ ਨਹੀਂ ਮੰਮੀ ਲੱਗਦਾ। ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਕਰਿਆ ਕਰੋ ਤੇ ਨਾ ਹੀ ਤੁਸੀਂ ਕੁਝ ਕਿਹੋ ਹੁਣ।
ਹੁਣ ਵੇਖ ਲੈ ਚਾਹ ਕਦੋਂ ਦੀ ਕਿਹਾ, ਅਜੇ ਤੱਕ ਚਾਹ ਲੈ ਕੇ ਆਈ ਆ?
ਕੋਈ ਗੱਲ ਨਹੀਂ, ਕੀ ਪਤਾ ਸ਼ਾਇਦ ਕੁਝ ਬਣਾਉਂਦੇ ਹੋਣ, ਤਾਂ ਕਰਕੇ ਲੇਟ ਹੋ ਗਏ ਹੋਣ।
ਆ ਲਓ ਦੀਦੀ ਚਾਹ।
ਕੁੜੇ, ਸਵੇਰ ਦੀ ਤੂੰ ਰਸੋਈ 'ਚ ਐ ਤੇ ਤੂੰ ਭੁਜੀਆ ਤੇ ਬਿਸਕੁਟ ਮੱਥੇ ਮਾਰ ਦਿੱਤੇ, ਕੀ ਗੱਲ ਆ? ਪਕੌੜੇ ਨਹੀਂ ਚਾਰ ਕੱਢ ਸਕੀ?
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ। ਆਪੇ ਤੁਸੀਂ ਕਹਿੰਦੇ ਕਿ ਪਹਿਲਾਂ ਸਬਜ਼ੀ ਬਣਾ ਲਾ, ਮੈਂ ਫਿਰ ਸਬਜ਼ੀ ਰੋਟੀ ਬਣਾਉਂਦੀ ਕਿ ਪਕੌੜੇ ਕੱਢਦੀ, ਕੰਮ ਤੇ ਫਿਰ ਇੱਕ ਹੀ ਹੋਣਾ ਸੀ ਨਾ।
ਅੱਛਾ, ਤੈਨੂੰ ਕੋਈ ਪਤਾ ਨਹੀਂ? ਮੈਂ ਤਾਂ ਸੋਚਿਆ ਵੀ ਜਿਹੜੀ ਰਸੋਈ 'ਚ ਵੜੀ ਆ ਤੇ ਪਕੌੜੇ ਕੱਢਣ ਡਈ ਹੋਣੀ ਆ। ਤੈਨੂੰ ਕੋਈ ਪਤਾ ਨਹੀਂ ਵੀ ਉਹ ਕੁੜੀ ਇੰਨੇ ਸਾਲਾਂ ਪਿੱਛੋਂ ਆਈ ਆ ਤੇ ਮੈਂ ਚੱਲ ਪਕੌੜੇ ਕੱਢ ਲਾਂ।
ਉਹ ਕੋਈ ਗੱਲ ਨਹੀਂ ਮੰਮੀ, ਤੁਸੀਂ ਗੁੱਸਾ ਕਾਹਤੋਂ ਕਰਨ ਡੇ ਜੋ? ਕੋਈ ਨਹੀਂ, ਦੀਦੀ ਅਜੇ ਚਾਰ ਦਿਨ ਨਾ ਇੱਥੇ ਹੀ ਆ, ਕੋਈ ਨਹੀਂ ਸ਼ਾਮਾਂ ਨੂੰ ਬਣਾ ਲਾਂਗੇ ਪਕੌੜੇ।
ਚਲੋ ਮੰਮੀ, ਕੋਈ ਗੱਲ ਨਹੀਂ, ਚਾਹ ਪੀਓ, ਫੜੋ। ਬਹਿ ਜਾ ਭਾਬੀ, ਤੁਸੀਂ ਵੀ ਲੈ ਆਓ ਚਾਹ।
ਕੋਈ ਗੱਲ ਨਹੀਂ, ਪੀਵੋ ਤੁਸੀਂ ਚਾਹ। ਕੋਈ ਨਹੀਂ, ਮੈਂ ਪੀ ਲੈਣੀ, ਤੁਸੀਂ ਪੀਵੋ।
ਲੈ ਆਓ।
ਕੋਈ ਨਹੀਂ।
ਵੇਖਿਆ ਜ਼ਬਾਨ ਇਹਦੀ ਕਿੱਦਾਂ ਚੱਲਦੀ ਆ, ਜ਼ਬਾਨ ਹੀ ਇਹਨੇ ਅੱਗੇ ਰੱਖੀ ਆ।
ਚੱਲ ਕੋਈ ਨਹੀਂ ਮੰਮੀ, ਚੁੱਪ ਕਰੋ ਹੁਣ, ਉਹਨੇ ਕਹਿਣਾ ਇਹ ਆਈ ਹੈ ਤੇ ਲੜਾਈ ਪਾਤੀ ਹੈ।
ਕੋਈ ਨਹੀਂ, ਉਹ ਤੇ ਸ਼ਾਮ ਨੂੰ ਮੈਂ ਨਾ ਪਕੌੜੇ ਆਪ ਬਣਾ ਕੇ ਤੈਨੂੰ ਖਵਾਲਦੀ ਆ, ਤੂੰ ਨਾ ਟੈਨਸ਼ਨ ਲੈ।
ਕੋਈ ਨੀ ਮੰਮੀ, ਪਕੌੜੇ ਖਾਂਦੇ ਰਹੀਦਾ ਵਾ। ਚਲੋ ਕੋਈ ਗੱਲ ਨਹੀਂ, ਚੁੱਪ ਕਰੋ ਤੁਸੀਂ, ਐਵੇਂ ਮੁੜ ਕੇ ਬੋਲੂਗੀ ਤੁਹਾਡੇ ਨਾਲ।
ਨਹੀਂ ਬੋਲਦੀ, ਕੀ ਗੱਲ, ਕਿਉਂ ਬੋਲੂਗੀ ਪੁੱਤ? ਇਹ ਹੁਣ ਤੂੰ ਆ ਗਈ, ਇਹਨੂੰ ਸਾੜਾ ਪੈ ਗਿਆ ਆ ਵੀ ਇਹ ਆ ਗਈ ਹੈ।
ਕਰੋ, ਲੜਾਈ ਪਊਗੀ, ਚੁੱਪ ਕਰੋ, ਚਾਹ ਪੀਓ, 2 ਦਿਨ ਮੈਂ ਰਹਿਣਾ ਸਾਰਾ, ਚੁੱਪ ਕਰੋ।
ਸੋਨੀਆ, ਪੂਨਾ ਵੀ ਸਹੁਰਿਆਂ ਤੋਂ ਆਈ ਆ।
ਆਈ ਮੰਮੀ?
ਆਹੋ, ਉਹਨੂੰ ਮੈਂ ਦੱਸਿਆ ਵੀ ਸੋਨੀਆ ਨੇ ਆਣਾ, ਉਹਨੂੰ ਬੜਾ ਹੀ ਚਾਅ ਚੜਿਆ। ਸਵੇਰ ਦੇ ਦੋ ਫੇਰੇ ਮਾਰ ਗਈ ਆ, ਪਤਾ ਨਹੀਂ ਹੁਣ ਭਾਵੇਂ ਆਉਣ ਵਾਲੀ ਹੋਵੇ।
ਆਂਟੀ, ਸੋਹਣੀ ਆਈ ਕਿ ਨਹੀਂ ਅਜੇ?
ਆ ਗਈ ਆ ਪੁੱਤ।
ਆਈ ਹੈ ਲੱਗਦਾ।
ਚੱਲ ਮਿਲ ਲੋ।
ਲੈ ਹਾਈ, ਕੀ ਹਾਲ ਚਾਲ ਆ?
ਵਧੀਆ, ਤੂੰ ਸੁਣਾ?
ਕਦੋਂ ਦੇ
ਮਹੀਂ ਆਈ ਆ ਹੈ।
ਇੰਨੇ ਚਿਰਾਂ ਬਾਅਦ ਵੇਲਾ ਮਿਲੇ ਆਪਾਂ।
ਮੈਂ ਤੇ ਆਉਂਦੀ ਜਾਂਦੀ ਰਹਿਨੀ ਆ, ਤੂੰ ਹੀ ਘੱਟ ਆਉਂਦੀ ਆ। ਮੈਂ ਤੇ ਆਂਟੀ ਨੂੰ ਰੱਬ ਵੱਲੋਂ ਟੱਕਰ ਗਈ ਤੇ ਮੈਂ ਆਂਟੀ ਨੂੰ ਪੁੱਛਿਆ ਸੋਨੀਆ ਨੇ ਆਉਣਾ ਕਿ ਨਹੀਂ ਆਉਣਾ।
ਮੇਰਾ ਟਾਈਮ ਹੀ ਨਹੀਂ ਲੱਗਦਾ ਆਉਣ ਦਾ ਤੇ ਹੁਣ ਮਸਾਂ ਹੀ ਆਏ ਆ।
ਅੱਛਾ।
ਹਾਂ, ਬਹਿ ਜਾ। ਹੋਰ ਸੁਣਾ, ਠੀਕ ਠਾਕ ਬੱਚੇ?
ਹਾਂ, ਮੇਰੇ ਬੱਚੇ ਤੇ ਠੀਕ ਆ।
ਚੰਗਾ ਫਿਰ ਕੁੜੀਓ, ਤੁਸੀਂ ਬੈਠੋ, ਮੈਂ ਆਨੀ ਆ।
ਠੀਕ ਆ।
ਹੋਰ ਸੁਣਾ ਸੋਨੀਆ?
ਵਧੀਆ।
ਘਰੇ ਕਿੱਦਾਂ?
ਸਭ ਵਧੀਆ। ਚਲ ਆ ਜਾ, ਬਾਹਰ ਜਾ ਕੇ ਗੱਲ ਕਰਦੇ ਆ।
ਚੱਲ ਆ ਜਾ।
ਵੇਖਾਂ, ਸਹੇਲੀ ਆਈ ਆ ਤੇ ਸਹੇਲੀ ਨਾਲ ਕਿੰਨਾ ਇਹਦਾ ਪਿਆਰ ਵਾ, ਕਿੱਦਾਂ ਉਹਦੇ ਅੱਗੇ ਪਿੱਛੇ ਡਈ ਆ। ਕਿਤੇ ਸਵੇਰ ਦੀ ਆਈ, ਕਿਤੇ ਭਰਜਾਈ ਲਾਗੇ ਕਿਤੇ 1 ਮਿੰਟ ਨਹੀਂ ਕਿਤੇ ਬੈਠੀ ਕਿ ਭਰਜਾਈ ਨਾਲ ਵੀ ਕਿਤੇ ਕੋਈ ਗੱਲਬਾਤ ਕਰ ਲੇ। ਹੁਣ ਇਹਨਾਂ ਦੀਆਂ ਮੀਟਿੰਗਾਂ ਚਾਲੂ ਹੋ ਗਈਆਂ ਨੇ।
ਕਿੱਦਾਂ ਹੁਣ ਇਹਨਾਂ ਨੇ ਪਟਰ ਪਟਰ ਲਾਈ ਆ। ਹੁਣ ਇਹਨਾਂ ਦੀਆਂ ਥੋੜਾ ਗੱਲਾਂ ਮੁੱਕਣੀਆਂ ਵਾ। ਹੁਣ ਭਾਵੇਂ ਜਿੱਦਾਂ ਮਰਜ਼ੀ ਵੀ ਆ, ਹੁਣ ਇਹਨਾਂ ਨੇ ਗੱਲਾਂ ਹੀ ਕਰੀ ਜਾਣੀਆਂ ਬਸ ਆਪਣੀਆਂ ਹੀ, ਕਿਸੇ ਦੂਜੇ ਵੱਲ ਥੋੜਾ ਧਿਆਨ ਦੇਣਾ ਵਾ ਕਿ ਚਾਹੇ ਘਰ ਵਿੱਚ ਕੋਈ ਹੋਰ ਵੀ ਹੈਗਾ ਵਾ ਨਾ, ਬਸ ਉਹਦੇ ਨਾਲ ਹੀ ਰੁੱਝੀ ਰਹਿਣਾ ਇਹਨੇ ਹੁਣ।
ਨਹੀਂ, ਮੇਰੇ ਤੇ ਸਹੁਰੇ ਬੜੇ ਹੀ ਚੰਗੇ ਆ, ਮੈਂ ਤੇ ਮਹੀਨੇ ਪਿੱਛੋਂ ਗੇੜਾ ਮਾਰ ਜਾਂਦੀ ਆ। ਮੈਂ ਸੁਣਿਆ ਤੇਰੀ ਨਨਾਣ ਬੜੀ ਕਪੱਤੀ ਆ, ਤਾਂ ਹੀ ਨਹੀਂ ਤੈਨੂੰ ਆਉਣ ਦਿੰਦੀ ਆ।
ਤੂੰ ਤੇ ਭੈਣੇ ਮਾਰ ਜਾਨੀ ਗੇੜਾ। ਆ ਵੇਖ ਲਾ, ਆ ਮੈਨੂੰ 6 ਮਹੀਨੇ ਹੋ ਗਏ ਕਹਿੰਦਿਆਂ ਨੂੰ ਪੇਕੇ ਜਾਣਾ ਪੇਕੇ ਜਾਣਾ, 6 ਮਹੀਨੇ ਕਰਦੇ ਕਰਦੇ ਸਾਲ ਲੱਗ ਗਿਆ ਤੇ ਹੁਣ ਆਈ ਆ। ਉਹ ਵੀ ਉਹਦੀ ਅਚਾਨਕ ਕਿਤੇ ਦੋ ਦੋ ਦਿਨ ਦੀਆਂ ਮੀਟਿੰਗਾਂ ਆ ਗਈਆਂ। ਫੇਰ ਜਾ ਕੇ ਮੈਂ ਕਿਤੇ ਮੰਮੀ ਨਾਲ ਸਲਾਹ ਕੀਤੀ, ਜਠਾਣੀ ਮੇਰੀ ਘਰ ਹੈ ਨਹੀਂ ਸੀ, ਮੈਂ ਤੇ ਫਟਾਫਟ ਨਿਕਲਣ ਦੀ ਕੀਤੀ, ਦਾਅ ਲਾ ਕੇ ਨਿਕਲੀ ਆ। ਉਦਾਂ ਕਿੱਥੇ ਆਉਂਦੇ, ਜੇ ਕਿਤੇ ਉਹ ਘਰ ਹੁੰਦੀਆਂ ਫਿਰ ਤੇ ਇਹ ਵੀ ਨਹੀਂ ਆ ਜਾਣਾ, ਫਿਰ ਪਤਾ ਨਹੀਂ ਸਾਲ ਦਾ ਭਾਵੇਂ 2 ਸਾਲ ਪੈ ਜਾਂਦੇ। ਮੇਰਾ ਤੇ ਬਹੁਤ ਮੰਦਾ ਹਾਲ ਆ। ਚੱਲ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਬੈਠੀ ਆ, ਬਾਹਰ ਦਾ ਨੇ ਲਾਇਆ ਵਾ, ਚੱਲ ਜਾਣਾ ਬਾਹਰ, ਫੇਰ ਕਿਤੇ ਮਹਾਂ ਕਿਤੇ ਜਾਨ ਸੌਖੀ ਹੋਣੀ ਆ।
ਅੱਛਾ।
ਤੇ ਹੋਣੀ ਕੀ ਆ, ਉਹ ਸਾਡੀ ਵੱਡੀ ਜਠਾਣੀ ਜਿਹੜੀ, ਉਹ ਹੀ ਨਹੀਂ ਮਾਣ, ਉਹ ਚੜ੍ਹ ਅਸਮਾਨੇ ਜਾਂਦੀ, ਉਹ ਤੇ ਨੱਕ ਹੀ ਬੜਾ ਉਹਦਾ ਉੱਚਾ ਵਾ।
ਮੇਰੀ ਗੱਲ ਸੁਣ, ਉੱਥੇ ਤੂੰ ਬੜੀ ਚਲਾਕ ਬਣਦੀ ਸੀ, ਉੱਥੇ ਨੀ ਤੇਰੇ ਕੋਲ ਗੱਲ ਹੁੰਦੀ? ਜਠਾਣੀ ਤੇ ਨਨਾਣ ਨੂੰ ਨੱਪ ਕੇ ਰੱਖਿਆ ਕਰ ਹਾਂ, ਜਿੱਦਾਂ ਇੱਥੇ ਗੱਲ ਨਹੀਂ ਕਿਸੇ ਨੂੰ ਕਰਨ ਦਿੰਦੀ ਹੁੰਦੀ ਸੀ। ਉੱਥੇ ਜਾ ਕੇ ਤੈਨੂੰ ਕੀ ਹੋ ਗਿਆ ਵਾ?
ਤੈਨੂੰ ਕੀ ਦੱਸਾਂ, ਪੇਕਿਆਂ ਘਰ ਹੀ ਆ ਚੱਲ ਜਾਂਦੀ ਆ, ਆ ਸਹੁਰਿਆਂ ਘਰ ਨਹੀਂ ਚੱਲਦੀ। ਕਈ ਗੱਲਾਂ ਵੇਖਣੀਆਂ ਪੈਂਦੀਆਂ ਨੇ, ਸਾਰੇ ਸਮੇਂ ਇੱਕੋ ਜਿਹੇ ਨਹੀਂ ਹੁੰਦੇ। ਹੁਣ ਕੀ ਕਰੀਏ, ਜੋ ਕਰਮਾਂ ਚ। ਨਾਲੇ ਓਦਾਂ ਤੇ ਸਾਰਾ ਪਰਿਵਾਰ ਠੀਕ ਆ, ਸਭ ਕੁਝ ਚੰਗਾ ਵਾ, ਆ ਬਸ ਇੱਕ ਨਨਾਣ ਹੀ ਆ ਥੋੜੀ ਜਿਹੀ ਲੜਾਕੀ ਬੜੀ ਆ, ਹਰ ਕੰਮ ਤੇ ਰੋਬ ਰੱਖਦੀ ਆ ਤੇ ਰੋਬ ਸਾਨੂੰ ਉਹਦਾ ਸਹਿਣਾ ਵੀ ਪੈਂਦਾ ਵਾ। ਕੀ ਕਰੀਏ, ਨਾਲੇ ਸੋਚਦੀ ਵੀ ਤੇ ਘਰ ਦਾ ਹੀ ਆ, ਬਾਹਰ ਦਾ ਤੇ ਨਹੀਂ ਸੋਚਦੀ। ਚਲੋ ਕਮਾਈ ਕਰਦੀ ਆ, ਜੇ ਆਈ ਆ ਸਹੁਰਿਆਂ ਤੋਂ ਛੱਡ ਕੇ ਤੇ ਜੇ ਕਮਾਉਂਦੀ ਤੇ ਸਾਡੇ ਵਾਸਤੇ ਦੇਈ ਕਮਾਉਣ। ਹੁਣ ਉਹਨੇ ਆਪਣਾ ਬਾਹਰ ਦਾ ਲਾਇਆ ਵਾ, ਆਪਣੇ ਸਿਰੋਂ ਹੀ ਲਾਇਆ ਵਾ, ਨਾਲੇ ਬਾਹਰ ਬਾਹਰ ਚਲ ਜਾਣਾ ਵਾ ਤੇ ਮੁੜ ਕੇ ਵੀ ਤੇ ਪੇਕੇ ਦੇਣੇ ਉਹਨੇ ਸਾਰਾ ਕੁਝ। ਆ ਦੂਜੀ ਗੱਲ ਆ, ਬਸ ਉਹਦੀ ਗੱਲ ਤੇ ਇਹੋ ਹੀ ਮਾੜੀ ਆ, ਖਾਲੀ ਰੋਬ ਬੜਾ ਮਾਰਦੀ ਆ, ਹਰ ਗੱਲ ਤੇ ਰੋਬ ਹੁੰਦਾ ਉਹਦਾ ਵੀ ਕੋਈ ਕੰਮ ਕਰਨਾ ਵਾ ਮੈਨੂੰ ਪੁੱਛ ਕੇ ਕਰੋ, ਮੇਰੇ ਪੁੱਛੇ ਬਗੈਰ ਕੋਈ ਕੰਮ ਨਾ ਹੋਵੇ। ਤੇ ਫਿਰ ਤੈਨੂੰ ਪਤਾ ਵਾ ਸਾਰਾ ਕੁਝ ਵੇਖਣਾ ਪੈਂਦਾ ਵਾ, ਜਰਨਾ ਪੈਂਦਾ ਵਾ। ਜੇ ਕਹੀਏ ਆਕੜ ਕੇ ਰਹਿਣਾ, ਉਹ ਨਹੀਂ ਰਿਹਾ ਜਾਂਦਾ। ਤਾਂ ਕਰਕੇ ਗਏ ਸੀ ਤੇ ਮੈਂ ਵੀ ਦਾਅ ਲਾ ਕੇ ਘਰੋਂ ਨਿਕਲ ਆਈ। ਚਲੋ ਮੇਰਾ ਬੰਦਾ ਸਹਿਮਤ ਸੀ, ਉਹਨੇ ਮੈਨੂੰ ਕਿਹਾ ਚੱਲ ਤੂੰ ਹੋ ਕੇ ਆ। ਇੱਕ ਸਾਡੀ ਮਾਸੀ ਆ ਕੇ ਬਹਿ ਗਈ, ਮਾਸੀ ਜੜ੍ਹਾਂ ਚ ਡਈ ਹੁਣ ਬਹਿਣ, ਹੁਣ ਮਾਸੀ ਨੂੰ ਵੀ ਕੱਢਣਾ ਪੈਣਾ ਵਾ, ਪਰ ਕੀ ਕਰੀਏ, ਉਹਨਾਂ ਤੇ ਵੱਸ ਨਹੀਂ ਚੱਲਦਾ।
ਨਾ ਅੱਗੇ ਨਨਾਣ ਘੱਟ ਸੀ ਜਿਹੜੀ ਮਾਸੀ ਵੀ ਆ ਕੇ ਬਹਿ ਗਈ ਆ। ਉਹ ਤੂੰ ਬੋਲਿਆ ਕਰ ਹਾਂ, ਬੋਲੇ ਤੇ ਆਪੇ ਨਾ ਤੇਰੇ ਨੂੰ ਕੁਛ ਕਹਿਣ ਤੈਨੂੰ।
ਮੈਂ ਤੇ ਤਾਂ ਬੋਲਾਂ ਜੇ ਮੇਰੇ ਨਾਲ ਕੋਈ ਸਹਿਮਤ ਨਾ ਹੋਵੇ। ਮੇਰੀ ਸੱਸ ਮੇਰੇ ਨਾਲ ਸਹਿਮਤ ਆ, ਮੇਰਾ ਘਰ ਵਾਲਾ ਮੇਰੇ ਨਾਲ ਸਹਿਮਤ ਆ, ਤੇ ਫਿਰ ਉੱਥੇ ਬੋਲਿਆ ਜੱਚਦਾ ਨਹੀਂ ਆ, ਇਹ ਗੱਲ ਆ।
ਚੱਲ ਕੋਈ ਗੱਲ ਨਹੀਂ, ਤੇਰਾ ਪਰਿਵਾਰ ਆ, ਜਿੱਦਾਂ ਤੇਰੇ ਕੋਲ ਹੈਂਡਲ ਹੁੰਦਾ ਉਦਾਂ ਹੀ ਕਰ ਲਾ, ਪਰ ਮੈਂ ਤੇ ਆਪਣੇ ਵਾਲੇ ਖਿੱਚ ਕੇ ਰੱਖੇ ਆ, ਮਜਾਲ ਕਿਤੇ ਮੇਰੇ ਅਗਾੜੀ ਬੋਲ ਜਾਣ। ਚੱਲ ਠੀਕ ਆ, ਫਿਰ ਮੈਂ ਸ਼ਾਮਾਂ ਨੂੰ ਆਉਂਗੀ, ਰਹਿਣਾ ਹੋਣਾ 4 ਦਿਨ?
ਨਹੀਂ, 4 ਦਿਨ ਤੇ ਨਹੀਂ ਆ, 2 ਦਿਨ ਤੇ ਹੈ ਹੀ ਆ।
ਅੱਛਾ, ਚੱਲ ਠੀਕ ਆ।
ਹਾਂ ਚੱਲ ਕੋਈ ਨਹੀਂ, ਸ਼ਾਮ ਨੂੰ ਆ ਜੀਂ, ਮੈਂ ਇੱਥੇ ਹੀ ਆ। ਫਿਰ ਆ ਜੀ ਬਵਾਂਗੇ।
ਆਹ ਚੱਲ, ਮੈਂ ਆਪਣੀ ਮੰਮੀ ਨੂੰ 2 ਮਿੰਟ ਦਾ ਕਹਿ ਕੇ ਆਈ ਸੀ ਤੇ ਗੱਲਾਂ ਗੱਲਾਂ 'ਚ ਟਾਈਮ ਦਾ ਪਤਾ ਹੀ ਨਹੀਂ ਲੱਗਾ। ਚੱਲ ਠੀਕ ਆ।
ਚੱਲ ਕੋਈ ਗੱਲ ਨਹੀਂ, ਚੰਗਾ।
ਹਾਂ।
ਸੋਹਣਿਆ, ਰੋਟੀ ਬਣੀ ਆ, ਰੋਟੀ ਖਾ ਲੋ।
ਆ ਗਈ ਮੰਮੀ।
ਚਲ ਆ ਜਾਓ ਫਿਰ।